ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣੀ ਹੈ ਪਿੰਡ ਲਹਿਰਾ ਰੋਹੀ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਜੀਰੇ ਦੇ ਬਿਲਕੁਲ ਨੇੜੇ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰਾਂ ਦਾ ਇੱਕ ਲਾਰਜ ਫਾਰਮ ਹੈ। ਇਹਨਾਂ ਕੋਲ ਗਾਵਾਂ ਜਿਹੜੀਆਂ ਉਹ ਘਰ ਦੀਆਂ, ਪਰ ਜਦੋਂ ਨਗ ਕਈ ਵਾਰ ਵੱਧ ਜਾਂਦੇ ਤਾਂ ਫਿਰ ਵਿੱਚੋਂ ਕੁਛ ਨਗ ਸੇਲ ਹੋ ਜਾਂਦੇ ਆ। ਤਿੰਨ ਗਾਵਾਂ ਤੁਹਾਨੂੰ ਅੱਜ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣੀਆਂ। ਇੱਕ ਗਾਂ ਪਹਿਲਾਂ ਵੀਡੀਓ ਬਣਾਈ ਸੀ, ਬੜੀ ਸ਼ਾਰਟ ਵੀਡੀਓ ਚੱਲੀ ਕਿਉਂਕਿ ਉਹ ਸੂਈ ਸਵਾਈ ਵੈੜ ਸੀ। ਉਦੋਂ ਇਹ ਗਾਵਾਂ ਕੱਚੀਆਂ ਸੀ, ਹਾਲਾਂਕਿ ਉਦੋਂ ਵੀ ਵੀਡੀਓ 'ਚ ਦਿਖਾਤੀਆਂ ਸੀ, ਪਰ ਕੱਚੇ ਪਸ਼ੂ ਦੀ ਕਈ ਵਾਰ ਸਮਝ ਨਹੀਂ ਆਉਂਦੀ ਵੀ ਇਹ ਕਿੰਨਾ ਕੁ ਦੁੱਧ ਦੇ ਸਕਦਾ। ਅੱਜ ਤੁਹਾਨੂੰ ਇਹਨਾਂ ਦਾ ਦੁੱਧ ਤਿਆਰ ਦੱਸਾਂਗੇ। ਉਦੋਂ ਤੁਹਾਨੂੰ ਇਹ 20-20 ਦਿਨ ਕੱਚੀਆਂ ਗਾਵਾਂ ਉਸ ਵੀਡੀਓ 'ਚ ਸ਼ਾਇਦ ਇਹ ਦਿਖਾਈਆਂ ਸੀ। ਸੋ ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਵੀਡੀਓ ਸਵੇਰ ਦੇ ਟਾਈਮ ਹੀ ਬਣ ਰਹੀ ਹੈ, ਪਰ ਮਿਲਕਿੰਗ ਇਹਨਾਂ ਦੀ ਹਜੇ ਹੋਣ ਵਾਲੀ ਹੈ, ਕਿਉਂਕਿ ਭਰੇ ਹਵਾਨੇ 'ਚੋਂ ਸਮਝ ਚੰਗੀ ਤਰ੍ਹਾਂ ਆ ਜਾਂਦੀ ਪਸ਼ੂ ਦੀ। ਜਸਪਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਸਪਾਲ ਬਾਈ, ਅੱਜ ਆਪਾਂ ਤਿੰਨ ਨਗ ਸੇਲ ਕਰ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਪਹਿਲਣ ਵੈੜ, ਪਹਿਲਾ ਸੂਆ ਏ, ਅਡਿਆਗੋ ਪੀ ਦੇ ਸੀਮਨ ਦੀ ਆਪ ਹੈ।
ਠੀਕ ਹੈ। ਅਡਿਆਗੋ ਪੀ ਦੀ ਆਪ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਇਹਨੂੰ ਅੱਜ ਹੋ ਗਿਆ ਜੀ 7ਵਾਂ 8ਵਾਂ ਦਿਨ।
ਠੀਕ ਹੈ, ਕਿੰਨਾ ਦੁੱਧ ਹੋਊਗਾ ਇਸ ਟਾਈਮ ਹਾਜ਼ਰ?
ਇਸ ਟਾਈਮ ਇਹਦੇ ਥੱਲੇ 26 ਲੀਟਰ ਤਿਆਰ ਆ ਜੀ।
ਦੁੱਧ ਕਿੰਨਾ ਕੁ ਦੇ ਦੂ ਚੰਗੀ ਸੇਵਾ ਨਾਲ?
ਇਹ 35 ਤੋਂ ਉੱਪਰ ਜਾਊ ਜੀ।
35 ਤੋਂ ਉੱਪਰ ਜਾਊ।
ਹਾਂਜੀ ਹਾਂਜੀ।
ਬੱਚਾ ਇਹਦੇ ਨਾਲ?
ਬੱਚਾ ਵੱਛਾ ਹੈ ਜੀ ਇਹਦਾ।
ਡਿਮਾਂਡ ਕੀ ਰਹੂਗੀ ਇਹਦੀ?
ਡਿਮਾਂਡ ਇਹਦੀ ਜੀ 2,70,000 ਰੁਪਈਆ ਜੀ।
2,70,000।
ਹਾਂਜੀ।
ਤੋਰ ਕੇ ਬਾਈ ਇਹਨੂੰ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਅਡਿਆਗੋ ਪੀ ਦੀ ਆਪ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। 26 ਕਿਲੋ ਦੁੱਧ ਸੱਤਵੇਂ ਦਿਨ ਹੈ, ਬੌਲਾ ਜਿਹੜਾ ਕਹਿ ਸਕਦੇ ਆ। ਬਾਈ ਕਹਿੰਦਾ ਵੀ 35 ਤੋਂ ਪਾਰ ਇਹਨੂੰ ਦੁੱਧ ਦੇਣਾ ਚਾਹੀਦਾ। ਹਵਾਨਾ ਫਿਕਸ ਆ ਬਿਲਕੁਲ, ਹਾਈਟ ਚੰਗੀ ਹੈ, ਲੈਂਥ ਚੰਗੀ ਹੈ। ਹਵਾਨੇ ਦਾ ਡਿਜ਼ਾਈਨ ਤਾਂ ਦੱਸੋ ਮੇਲਿਆਂ ਵਾਲਾ ਹੈ, ਕਰਮ ਵਾਲੀ ਇਦਾਂ ਦਾ ਇਹਨੇ ਹਵਾਨਾ ਜਿਹੜਾ ਉਹ ਤਿਆਰ ਕੀਤਾ। ਢਾਂਚਾ ਇਹਦਾ ਤੁਸੀਂ ਦੇਖ ਲਓ। ਘੁਮਾ ਲਾ ਬਾਈ। ਥੋੜਾ ਚਵਾਈ ਤੋਂ ਅਸੀਂ ਲੇਟ ਵੀਡੀਓ ਬਣਾ ਰਹੇ ਹਾਂ, ਇਹ ਗੱਲ ਜ਼ਰੂਰ ਧਿਆਨ ਚ ਲਿਆ ਦੇਣਾ, ਕਿਉਂਕਿ ਸਵੇਰ ਸਦਿਆਂ ਚਵਾਈ ਹੁੰਦੀ ਹੈ ਤੇ ਵੀਡੀਓ ਬਣਾਉਣ ਦਾ ਟਾਈਮ ਥੋੜਾ ਲੇਟ ਹੈ। ਤੋ ਭਰੇ ਹਵਾਨੇ ਤੁਹਾਨੂੰ ਇਹ ਹੁਣ ਨਜ਼ਰ ਆਉਣਗੇ। ਬਾਕੀ ਰਾਤ ਮਿਲਕਿੰਗ ਵੀ ਇਹਨਾਂ ਦੀ ਲੇਟ ਕਰਾਤੀ ਸੀ, ਕਿਉਂਕਿ ਦੁੱਧ ਵਾਲੇ ਪਸ਼ੂ ਹੈ ਤੇ ਇਹਨਾਂ ਨੂੰ ਓਨਾ ਚਿਰ ਦੁੱਧ ਤੋਂ ਰੋਕਣਾ ਔਖਾ ਹੋ ਜਾਂਦਾ। ਸੋ ਚੰਗਾ ਹਵਾਨਾ, ਫਿਟਿੰਗ ਵਾਲਾ ਬਿਲਕੁਲ, ਹਾਈਟ ਸੋਹਣੀ ਹੈ। ਅਡਿਆਗੋ ਪੀ ਦੀ ਆਪ, 2,70,000 ਇਹਦੀ ਡਿਮਾਂਡ ਹੈ। ਮਾਣ ਤਾਣ ਮੌਕੇ ਤੇ ਹੋ ਹੀ ਜਾਣਾ ਹੁੰਦਾ, ਜਿਹੜਾ ਭਰਾ ਖਰੀਦਣਾ ਚਾਹੂ ਉਹ ਆ ਕੇ ਦੇਖ ਲੈਂਦਾ। ਜਸਪਾਲ ਬਾਈ, ਜਿਹੜੀ 2 ਨੰਬਰ ਤੇ ਆਪਾਂ ਗਾਂ ਦਿਖਾਉਣੀ ਹੈ, ਕਿੰਨਵਾਂ ਸੂਆ?
ਹਾਂਜੀ। ਇਹ ਦੂਜੇ ਸੂਏ ਆ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਹੋ ਗਏ ਜੀ 11 ਤੋਂ 12 ਦਿਨ।
ਹੁਣ ਦੁੱਧ ਕਿੰਨਾ ਹੋਊਗਾ?
40 ਲੀਟਰ ਤਿਆਰ ਆ।
40 ਲੀਟਰ ਦੁੱਧ ਦੋਵਾਂ ਟਾਈਮਾਂ ਦਾ ਇਸ ਟਾਈਮ ਦੇ ਰਹੀ ਹੈ।
ਪੂਰਾ ਪੂਰਾ ਤਿਆਰ ਆ ਜੀ, ਮਤਲਬ ਕਿ ਅਗਲਾ ਆਪਦਾ ਕੰਡਾ ਮਾਰ ਕੇ ਲਵੇ।
ਅੱਛਾ ਬਾਈ, ਇਹਦਾ ਰੇਟ ਕੀ ਰਹਿਣਾ?
ਇਹਦਾ 260।
260। ਬੱਚਾ ਇਹਦੇ ਨਾਲ?
ਇਹਦਾ ਵੱਛਾ ਜੀ।
ਤੋਰ ਦੇ ਬਈ। ਸੋ ਦੋਸਤੋ, ਇਹ ਸਨੋਮੈਨ ਦੀ ਦੱਸਿਆ ਨਾ ਬਈ?
ਹਾਂ, ਸਨੋਮੈਨ ਦੀ ਹੈ।
ਸਨੋਮੈਨ ਬੁੱਲ ਦੀ ਇਹ ਆਪ ਹੈ। 40 ਲੀਟਰ ਦੁੱਧ ਹੈ ਇਸ ਟਾਈਮ। ਬਾਈ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਇੱਥੇ ਚੋ ਲਿਓ, ਇਹਨਾਂ ਦੀ ਸੇਵਾ ਦੇ ਉੱਤੇ ਇੰਨਾ ਦੁੱਧ ਦੇ ਰਹੀ ਹੈ। 11ਵਾਂ 12ਵਾਂ ਦਿਨ ਅੱਜ ਸੂਈ ਨੂੰ ਹੋਇਆ। ਬੱਚਾ ਇਹਦੇ ਨਾਲ ਵੀ ਵੱਛਾ ਹੈ। 2,60,000 ਇਹਦੀ ਡਿਮਾਂਡ ਹੈ। ਸੋ ਜਿਹਨੇ 40 ਕਿਲੋ ਵਾਲੀ ਦੁੱਧ ਵਾਲੀ ਗਾਂ ਲੈਣੀ ਹੈ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। 40 ਲੀਟਰ ਦੁੱਧ ਇਸ ਟਾਈਮ ਮੌਕੇ ਦੇ ਉੱਤੇ ਹਾਜ਼ਰ 11ਵੇਂ ਦਿਨ।
ਇਹਨੂੰ ਪੈਣਾ ਵੇਲੇ ਹਰ ਹਨਾ। ਇਹਦੀ ਆਰਡਰ ਕੁਆਲਿਟੀ ਬਹੁਤ ਸੋਹਣੀ ਬਣੀ ਹੈ, ਇਹ ਵਿਕ ਜਾਣੀ ਘੰਟਿਆਂ 'ਚ ਹੀ ਵਿਕ ਜਾਣੀ ਹੈ।
ਸੋ ਹੈ ਤਾਂ ਗਰਮੀ ਦੀ ਰੁੱਤ, ਪਰ ਦੁੱਧ ਇਹ ਚੰਗਾ ਦੇਊਗੀ। ਸੋ ਜਿਹਨੂੰ ਪਸੰਦ ਆਵੇ, ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ, ਨਾੜਾਂ ਹਵਾਨੇ ਤੇ ਚੰਗੀਆਂ, ਲੰਬਾਈ ਚੰਗੀ ਹੈ। ਹੋਰ ਗੇੜਾ ਕਢਾ ਦੇ ਬਈ, ਇੱਕ ਵਾਰ ਘੁਮਾ ਦੇ ਇਹਨੂੰ ਮਾੜਾ। ਸੋ ਥੋੜੀ ਹੋਰ ਤੋਰ ਕੇ ਦਿਖਾ ਦਈਏ ਦੋਸਤੋ, ਚੰਗੇ ਦੁੱਧ ਤੇ ਚੱਲ ਰਹੀ ਗਾਂ ਹੈ। 2,60,000 ਇਹਦਾ ਰੇਟ। ਥਣ ਹੱਥੀਂ ਚੁਆਈ ਵਾਲੇ ਵੀ ਹੈ। ਲਿਆ ਬਈ ਵਾਪਸ। ਇਸ ਸਾਈਡ ਤੇ ਵੀ ਹਵਾਨੇ ਦੇ ਉੱਤੇ ਨਾੜਾਂ ਤੁਸੀਂ ਦੇਖੋ। ਸੋ ਇਹ 2 ਨੰਬਰ ਤੇ ਹੈ। 3 ਨੰਬਰ ਤੇ ਇੱਕ ਹੋਰ ਤੁਹਾਨੂੰ ਗਾਂ ਦਿਖਾਉਣੀ ਹੈ ਦੋਸਤੋ, ਕਿਉਂਕਿ ਤਿੰਨ ਹੀ ਨਗ ਜਿਹੜੇ ਉਹ ਵਿਕਰੀ ਵਾਲੇ ਸੀ। ਜਸਪਾਲ ਭਾਈ, ਜਿਹੜੀ 3 ਨੰਬਰ ਤੇ ਗਾਂ ਹੈ, ਇਹ ਕਿੰਨਵਾਂ ਸੂਆ?
ਹਾਂਜੀ, ਇਹ ਬਾਈ ਸਹੀ ਤੀਜੇ ਸੂਏ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹਨੂੰ ਸੱਤਵਾਂ ਦਿਨ ਆ ਜੀ ਸੂਈ ਨੂੰ।
ਠੀਕ ਹੈ। ਦੁੱਧ ਹੁਣ 7 ਦਿਨਾਂ ਦੀ ਸੂਈ ਥੱਲੇ ਕਿੰਨਾ?
ਦੁੱਧ ਇਹਦੇ ਥੱਲੇ ਹੈਗਾ ਜੀ 32-33 ਲੀਟਰ।
ਠੀਕ ਹੈ। ਕਿਹੜੇ ਸੀਮਨ ਦੀ ਹੈ ਇਹ?
ਇਹ ਲਕੋਰਸ ਦੀ।
ਇਹਦਾ ਰੇਟ ਕੀ ਰਹੂਗਾ?
ਇਹਦਾ 2,80,000 ਰੁਪਏ।
ਤੋਰ ਦੇ ਬਈ। ਸੋ ਦੋਸਤੋ, ਲਕੋਰਸ ਬੁੱਲ ਦੀ ਹੈ, 2,80,000 ਰੇਟ ਹੈ। ਸੂਆ ਤੀਜਾ ਹੈ, ਸੱਤਵੇਂ ਦਿਨ ਇਹਦੇ ਥੱਲੇ ਵੀ ਦੁੱਧ ਜਿਹੜਾ 32 ਲੀਟਰ ਇਸ ਟਾਈਮ ਹਾਜ਼ਰ ਹੈ। ਜਸਪਾਲ ਬਾਈ, ਕਿੰਨਾ ਕੁ ਦੁੱਧ ਦੇਊਗੀ ਸੇਵਾ ਨਾਲ?
ਪਿਛਲੇ ਸੂਏ ਬਾਈ 45 ਤੋਂ 50 ਦੇ ਵਿਚਕਾਰ ਚੱਲੀ ਹੈ ਦੂਜੇ ਸੂਏ।
ਅੱਛਾ, ਦੂਜੇ ਸੂਏ 'ਚ ਹੀ ਦੋਸਤੋ 45 ਤੋਂ 50 ਦੇ ਵਿੱਚ ਵਿੱਚ ਦੁੱਧ ਦਿੱਤਾ ਤੇ ਇਸ ਵਾਰ ਵੱਧ ਦੁੱਧ ਦੇਣਾ ਚਾਹੀਦਾ। ਹਾਲਾਂਕਿ ਅੱਗੇ ਗਰਮੀ ਦੀ ਰੁੱਤ ਆ ਗਈ, ਪਰ ਜਿਹੜੀ ਬਰੀਡ ਹੈ ਉਹਨੇ ਦੁੱਧ ਦੇਣਾ ਹੀ ਹੁੰਦਾ। ਲਿਆ ਬਾਈ ਕਮਾਲਾ। ਚੰਗੀ ਸੇਵਾ ਜਿਹੜਾ ਵੀਰ ਕਰਦਾ ਹੈ, ਫਾਰਮ ਦਾ ਕੰਮ ਹੈ, ਤਾਂ ਖਾਸ ਕਰਕੇ ਤੁਸੀਂ ਇਦਾਂ ਦੀਆਂ ਗਾਵਾਂ ਪਰਚੇਜ ਕਰ ਸਕਦੇ ਹੋ। ਬੰਨ੍ਹ ਕੇ ਪਸ਼ੂ ਰੱਖਦੇ ਆ, ਘੱਟ ਨੌਲੇਜ ਹੈ, ਤਾਂ ਉਹ ਭਾਵੇਂ ਜਿਹੜਾ ਉਹ ਘੱਟ ਦੁੱਧ ਵਾਲੀ ਗਾਂ ਖਰੀਦ ਲੇ, ਪਰ ਇਹ ਚੰਗੇ ਦੁੱਧ ਵਾਲੀਆਂ ਗਾਵਾਂ ਤੇ ਇਹਨਾਂ ਨੇ ਅੱਗੇ ਜਿਹੜੀ ਬਰੀਡ ਵੀ ਇਦਾਂ ਦੀ ਤਿਆਰ ਕਰਕੇ ਦੇਣੀ ਹੈ ਘਰਾਂ ਦੇ ਵਿੱਚ। ਜਿਹੜਾ ਵੀਰ ਖਰੀਦਣਾ ਚਾਹਵੇ ਸੰਪਰਕ ਬਾਈ ਨਾਲ ਕਰ ਸਕਦੇ ਹੋ। ਕਢਾ ਦੇ ਇੱਕ ਗੇੜਾ ਹੋਰ ਬਾਈ। ਨੰਬਰ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਸੋ ਇਹ ਵੀ ਵੈੜ ਫੋਰ ਸੇਲ।
ਰੇਟ ਤੁਹਾਨੂੰ ਵੀਡੀਓ 'ਚ ਹੀ ਦੱਸਦੇ ਆ, ਦੱਸੀ ਦੇ ਇਸ ਕਰਕੇ ਆ, ਬਹੁਤ ਭਰਾ ਕਹਿੰਦੇ ਆ ਵੀ ਵੀਡੀਓ ਰੇਟ ਤੋਂ ਬਿਨਾਂ ਚੰਗੀ ਨਹੀਂ ਲੱਗਦੀ। ਜੇ ਰੇਟ ਦੱਸ ਦਿੰਦੇ ਆ, ਫਿਰ ਥੱਲੇ ਕਮੈਂਟ ਵਾਲੇ ਭਰਾ ਤੰਗ ਕਰਨ ਲੱਗ ਜਾਂਦੇ ਆ, ਕਿਉਂਕਿ ਹਰੇਕ ਵੀਰ ਆਪਦੀ ਚੀਜ਼ ਦਾ ਮੁੱਲ ਮੰਗਣ ਦਾ ਹੱਕਦਾਰ ਹੁੰਦਾ ਤੇ ਫਿਰ ਉਹਨਾਂ ਨੂੰ ਜਿਹੜਾ ਰਿਪਲਾਈ ਦੇਣਾ ਔਖਾ ਹੋ ਜਾਂਦਾ। ਸੋ ਜਚੇ ਤਾਂ ਕਾਲ ਕਰਿਓ। ਚੰਗਾ ਢਾਂਚਾ ਹੈ, ਸੋਹਣਾ ਥਣ ਹਵਾਨਾ ਹੈ, ਸਟਰਕਚਰ ਦੇਖ ਸਕਦੇ ਹੋ ਤੁਸੀਂ ਉੱਤੋਂ। ਇਹਨਾਂ ਕੋਲ ਇਹ ਬਰੀਡਿੰਗ ਦੇ ਉੱਤੇ ਕੰਮ ਚੱਲਦਾ ਦੱਸੋ, ਕਿਉਂਕਿ ਅੱਗੇ ਮਗਰ ਵਹਿੜਾਂ ਬਹੁਤ ਤਿਆਰ ਹੋ ਜਾਂਦੀਆਂ, ਤਾਂ ਹੀ ਵਿੱਚੋਂ ਕੋਈ ਕੋਈ ਨਗ ਹਰੇਕ ਸਾਲ ਇਹ ਸੇਲ ਬਾਈ ਜੀ ਹੋਰੀ ਕਰਦੇ। ਇੱਕ ਲਿਮਟਿਡ ਫਾਰਮ ਹੈ। ਛੋਟੇ ਬੱਚੇ ਦੇਖੋ, ਇਹਨਾਂ ਚੋਂ ਕੋਈ ਵੀ ਨਗ ਫੋਰ ਸੇਲ ਨਹੀਂਗਾ। ਵੱਛੀਆਂ ਵੱਛੇ ਜੋ ਵੀ ਹੈ ਉਹ ਇਹਨਾਂ ਦੀ ਇੱਥੇ ਹੋਮ ਬਰੀਡ ਹੈ। ਮੈਂ ਸਿਰਫ ਸ਼ੌਂਕੀਆ ਦਿਖਾਤੇ, ਮੇਨ ਤਿੰਨ ਗਾਵਾਂ ਹੀ ਵੇਚਣੀਆਂ ਸੀ ਤੇ ਤਿੰਨੇ ਤੁਹਾਨੂੰ ਦਿਖਾਤੀਆਂ। ਸੋ ਦੋ ਗਾਵਾਂ ਨਾਲ ਬੱਚੇ ਵੱਛੇ ਹੈ, ਇਸ ਗਾਂ ਨਾਲ ਬੱਚਾ ਵੱਛੀ ਸੀ, ਪਰ ਉਹ ਜਦੋਂ ਇਹ ਸੂਈ ਹੈ ਤਾਂ ਉਦੋਂ ਉਹਦੇ ਮੂੰਹ 'ਚ ਪਾਣੀ ਪੈਣ ਕਰਕੇ ਐਕਸਪਾਇਰ ਹੋ ਗਈ। ਸੋ ਦੋਸਤੋ, ਸੰਪਰਕ ਬਾਈ ਜੀ ਹੋਰਾਂ ਨਾਲ ਕਰ ਸਕਦੇ ਹੋ ਤੁਸੀਂ। ਚੰਗੇ ਕੱਦ ਕਾਠ ਦੀਆਂ ਇਹ ਤਿੰਨ ਗਾਵਾਂ ਅੱਜ ਬਾਈ ਨੇ ਜਿਹੜੀਆਂ ਉਹ ਵਿਕਾਊ ਕੀਤੀਆਂ, ਜਿਹਦੇ 'ਚ ਇੱਕ ਪਹਿਲਣ ਵੈੜ ਬੜੇ ਫਿਕਸ ਜੇ ਤੇ ਸੋਹਣੇ ਹਵਾਨੇ ਦੀ ਹੈ, ਨਾਲ ਇੱਕ ਚੰਗੇ ਦੁੱਧ ਵਾਲੀ ਸਨੋਮੈਨ ਬੁੱਲ ਦੀ ਚਿੱਟੇ ਰੰਗ ਦੀ ਵੈੜ, ਇਹ ਵੀ ਫੋਰ ਸੇਲ ਹੈ। ਇੱਕ ਵੈੜ ਜਿਹੜੀ ਹੁਣ ਤੋਰ ਕੇ ਦਿਖਾਈ ਹੈ, ਲਕੋਰਸ ਬੁੱਲ ਦੀ ਹੈ, ਸੂਆ ਲੁਕਾਉਂਦੀ ਹੈ ਕਰਮਾਂ ਵਾਲੀ, ਦੂਜਾ ਸੂਆ ਕਿਹਾ ਚੱਲਦੀ ਹੈ, ਪਰ ਬਾਈ ਦੱਸਦੇ ਆ ਵੀ ਤੀਜੇ ਸੂਏ ਇਹ ਗਾਂ ਸੂਈ ਹੈ। ਇਹਨਾਂ ਦੀ ਖੁਦ ਵੈਟਨਰੀ ਪ੍ਰੈਕਟਿਸ ਵੀ, ਆਪ ਵੀਰ ਇਹ ਪ੍ਰੈਕਟਿਸ ਤੇ ਕੰਮ ਕਰਦੇ ਆ, ਤੇ ਉਹਦੇ ਕਰਕੇ ਬਰੀਡਿੰਗ ਜਿਹੜੀ ਉਹ ਕਰਨੀ ਵੀ ਸੌਖੀ ਹੈ, ਕਿਉਂਕਿ ਸੀਮਨ ਸਾਰਾ ਆਪਦੇ ਹੱਥੀਂ ਬਾਈ ਨੇ AI ਕਰਨੀ ਹੁੰਦੀ ਹੈ। ਇਹ ਸਾਰਾ ਫਾਰਮ ਹੈ ਇਹਨਾਂ ਦਾ। ਮੇਨ ਜਿਹੜੀਆਂ ਤਿੰਨ ਗਾਵਾਂ ਵਿਕਾਊ ਸੀ, ਉਹ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਚੁੱਕੇ ਹਾਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਸੋ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।